ਤੇ ਜੋ ਵੀ ਬਿਲਕੁਲ ਇੰਡੀਆ ਵਾਂਗੂ ਲੱਗਦਾ, ਜਿਵੇਂ ਆਪਾਂ ਇੰਡੀਆ ਮੰਜੇ ਤੇ ਬਹਿ ਕੇ ਦੇਖਦੇ ਆ ਵੀ ਅੱਜ ਕੁੱਕਰ ਕਾਲਾ ਹੁੰਦਾ ਕਿ ਨਹੀਂ ਹੁੰਦਾ। ਵਾਲੇ ਦਿਨ ਇਟਲੀ ਦੇ ਵਿੱਚ ਵੀ ਕਹਿੰਦੇ ਵੀ ਬਿੱਲ ਘੱਟ ਆਉਂਦਾ। ਇਟਲੀ ਦੇ ਵਿੱਚ ਇਦਾਂ ਸਿਸਟਮ ਬਣਿਆ ਹੋਇਆ ਜਿਵੇਂ ਇੰਡੀਆ ਦੇ ਵਿੱਚ ਪਹਿਲਾਂ ਲੂੰਬੇ ਹੁਣ ਜਾਂਦੇ ਨੇ, ਪੰਗੇ ਲਈ ਜਾਣੇ ਆ। ਇੱਥੇ ਕਣਕ ਬੀਜੀ ਆ, ਉੱਧਰ ਵੀ ਆਪਾਂ ਸਾਰੇ ਕਮਾਦ ਲਾਤਾ ਸੀਗਾ। ਇਸੇ ਤਰੀਕੇ ਨਾਲ ਚੁੱਲ੍ਹਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਜੋ ਸਾਰਾ ਕੁਝ ਨੈਚੁਰਲ ਵਾ, ਕੋਈ ਆਪਾਂ ਰੇਹ ਸਪਰੇ ਨਹੀਂ। ਅਸੀਂ ਜਾਮਣਾ ਦੇ ਬੀਜ ਬੀਜੇ ਸੀ ਘਰ, ਉੱਥੋਂ ਤੱਕ ਸਾਰੇ ਅੰਗੂਰ ਹੀ ਅੰਗੂਰ ਆ। ਨਵੰਬਰ ਮਹੀਨਾ ਸ਼ੁਰੂ ਹੋ ਗਿਆ। ਗੁਰਪੁਰਬ ਤੋਂ ਬਾਅਦ ਬਹੁਤ ਜ਼ਿਆਦਾ ਠੰਡ ਹੋ ਗਈ, ਪਹਿਲਾਂ ਤਾਂ ਬਹੁਤ ਧੁੱਪ ਨਿਕਲਦੀ ਸੀ। ਤੇ ਹੁਣ ਮੈਂ ਬੱਚਿਆਂ ਨੂੰ ਅੱਗ ਮਚਾ ਕੇ ਦੇਤੀ, ਇਹਨਾਂ ਨੇ ਆਰਾਮ ਨਾਲ ਸੇਕਣੀ ਆ। ਸ਼ਾਮ ਤੱਕ ਬੈਠੇ ਰਹਿੰਦੇ ਸਕੂਲੋਂ ਆ ਕੇ, ਨਾਲੇ ਵਧੀਆ ਹੀਟਰਾਂ ਨਾਲੋਂ ਵੈਸੇ ਅੱਗ ਜ਼ਿਆਦਾ ਵਧੀਆ ਰਹਿੰਦੀ ਆ। ਇਹ ਆਪਣੇ ਇਟਲੀ ਦੇ ਵਿੱਚ ਇੱਦਾਂ ਸਿਸਟਮ ਬਣਿਆ ਹੋਇਆ ਜਿਵੇਂ ਇੰਡੀਆ ਦੇ ਵਿੱਚ ਪਹਿਲਾਂ ਲੂੰਬੇ ਹੁੰਦੇ ਸੀਗੇ ਹਨਾ, ਉੱਪਰ ਲੂੰਬਾ ਬਣਿਆ ਹੁੰਦਾ ਸੀਗਾ, ਵਿੱਚ ਚੁੱਲ੍ਹਾ ਬਣਿਆ ਸੀ, ਸਾਡੇ ਘਰ ਵੀ ਹੁੰਦਾ ਸੀ, ਬਹੁਤ ਅੱਗ ਸੇਕੀ ਅਸੀਂ। ਇਹਦੇ ਵਿੱਚ ਵੀ ਮੈਂ ਪੱਥਰਾਂ ਦਾ ਚੁੱਲ੍ਹਾ ਬਣਾ ਕੇ ਸਾਗ ਬਣਾਉਂਗੀ, ਮੱਕੀ ਦੀਆਂ ਰੋਟੀਆਂ ਬਣਾਵਾਂਗੇ ਆਪਾਂ। ਤੇ ਵਧੀਆ ਲੱਗਦਾ ਏ ਵੀ ਫੈਮਿਲੀ ਜਦੋਂ ਇੱਥੇ ਸਾਰੇ ਬਹਿ ਕੇ ਅੱਗ ਸੇਕਦੇ ਆ। ਸਾਗ ਆਪਣਾ ਆ ਗਿਆ, ਮੇਰੀ ਫਰੈਂਡ ਨੇ ਤੋੜ ਕੇ ਭੇਜਿਆ ਕਿਉਂਕਿ ਸਾਗ ਸਾਡੇ ਹਜੇ ਬਹੁਤ ਛੋਟਾ ਵਾ। ਪਹਿਲਾਂ ਤਾਂ ਦੀਦੀ ਗਰਾਸੀਏ ਮਿਲੇ, ਖੇਤਾਂ ਦੇ ਘਰਾਂ ਦੀ ਇਹ ਮੌਜ ਹੁੰਦੀ ਆ। ਤੇ ਤਾਜ਼ੇ ਸ਼ਲਗਮ ਅੱਜ ਹੀ ਪੱਟੇ ਆ ਤੇ ਇੱਧਰ ਮੂਲੀਆਂ ਇਹ ਅਸੀਂ ਲੈ ਕੇ ਆਏ ਆ ਸਾਗ ਦੇ ਨਾਲ ਖਾਣ ਵਾਸਤੇ। ਆਪਾਂ ਡਿਨਰ 'ਚ ਅੱਜ ਪੀਜ਼ਾ ਤੇ ਕਬਾਬ ਖਾ ਲੈਣਾ। Sat sri akal ji sarea nu 🙏, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵੈਸੇ ਤਾਂ ਆਪਾਂ ਵਲੌਗ ਰਾਤ ਹੀ ਸਟਾਰਟ ਕਰ ਲਿਆ ਸੀਗਾ। ਤੁਹਾਨੂੰ ਪਤਾ ਦੀਦੀ ਨੇ ਇੱਥੇ ਮੇਰੇ ਫਰੈਂਡ ਵਾ, ਉਹ ਵੀ ਆਪਣੇ ਵਾਂਗੂ ਜਿੱਦਾਂ ਆਪਾਂ ਸਬਜ਼ੀਆਂ ਲਾਉਂਦੇ ਹਾਂ ਉਹ ਵੀ ਲਾਉਂਦੇ ਨੇ। ਤੇ ਉਹਨਾਂ ਦੇ ਹੁਣ ਸਾਗ ਕਾਫੀ ਹੋ ਗਿਆ ਸੀ, ਉਹਨਾਂ ਨੇ ਕੱਲ੍ਹ ਆਪਾਂ ਨੂੰ ਸਾਗ ਤੇ ਸ਼ਲਗਮ ਬਰੋਕਲੀ ਭੇਜੇ ਸੀਗੇ। ਤੇ ਅੱਜ ਆਪਾਂ ਪਹਿਲਾਂ ਬਣਾਉਣਾ ਵਾ ਸਾਗ, ਤੇ ਜੋ ਵੀ ਮੇਰੀ ਕਰਦਾ ਵਾ ਹੈਲਪ, ਲੱਗਾ ਹੋਇਆ ਵਿਚਾਰਾ। ਆਪਾਂ ਧੁੱਪੇ ਛਿੱਲਾਂਗੇ, ਇੰਡੀਆ ਵਾਲਾ ਮਾਹੌਲ ਆਪਣੇ ਤੁਹਾਨੂੰ ਪਤਾ ਘਰ ਦੇ ਵਿੱਚ। ਜੁਵੀ ਦੀ ਆਪਾਂ ਡਿਊਟੀ ਲਾਤੀ, ਅੱਜ ਇਹਨੂੰ ਛੁੱਟੀ ਆ, ਸਭ ਤੋਂ ਆ, ਤੇ ਆਪਾਂ ਇਹਨੂੰ ਫੋਨ ਟੀਵੀ ਨਹੀਂ ਦੇਖਣ ਦੇਣਾ। ਤੇ ਇਹਨੇ ਮੈਨੂੰ ਲਸਣ ਅਦਰਕ ਛਿੱਲ ਕੇ ਦੇਣਾ ਵਾ ਤੇ ਸਾਗ ਛਿੱਲਣ 'ਚ ਵੀ ਮੇਰੀ ਹੈਲਪ ਕਰੂਗਾ। ਉਹਨਾਂ ਨੇ ਮੈਨੂੰ ਸ਼ਲਗਮ ਵੀ ਭੇਜੇ ਸੀ, ਇਹ ਵੀ ਆਪਾਂ ਧੋਣੇ ਆ, ਮਿੱਟੀ ਬਹੁਤ ਲੱਗੀ ਆ ਨਾ। ਪਾਲਕ ਆਪਣੇ ਹੈਗੀ ਆ ਥੋੜ੍ਹੀ, ਆਪਣੇ ਪਾਲਕ ਲੱਗੀ ਹੋਈ ਆ, ਉੱਥੋਂ ਤੋੜ ਕੇ ਲਿਆਵਾਂਗੇ। ਆਹ ਇਟਲੀ ਵਾਲਿਆਂ ਦੀ ਪਾਲਕ ਦੇਖ ਲਓ, ਤੇ ਪੱਤੇ ਬਹੁਤ ਘੱਟ ਵਾ, ਜਿਹੜਾ ਡੰਡਲ ਜ਼ਿਆਦਾ ਵਾ। ਇੱਥੇ ਦੋ ਤਿੰਨ ਤਰ੍ਹਾਂ ਦੀ ਪਾਲਕ ਹੈ, ਇੱਕ ਸਪਨਾਚੀ ਵੀ ਹੁੰਦੀ, ਉਹ ਵੀ ਪਾਲਕ ਵਾਂਗੂ ਹੀ ਹੁੰਦੀ ਆ। ਸਾਗ ਆਪਾਂ ਸਾਰਾ ਇੱਥੇ ਹੀ ਸਾਫ਼ ਕਰਕੇ ਧੋ ਕੇ ਉੱਪਰ ਲੈ ਕੇ ਜਾਵਾਂਗੇ, ਜਾਂ ਫਿਰ ਅੱਜ ਮੈਂ ਕੋਸ਼ਿਸ਼ ਕਰਦੀ ਆਪਾਂ ਚੁੱਲ੍ਹੇ 'ਤੇ ਸਾਗ ਬਣਾਈਏ। ਹਾਂ, ਚੁੱਲ੍ਹਾ ਬਣਾਵਾਂਗੇ ਜਿਵੇਂ ਆਪਾਂ ਉਦੋਂ ਬਣਾਇਆ ਸੀ ਉੱਦਾਂ। ਸਾਗ ਆਪਣੇ ਵੀ ਹੋ ਗਿਆ। ਇਹ ਹੈਗੀ ਇੰਡੀਆ ਵਾਲੀ ਸਰ੍ਹੋਂ ਦਾ ਸਾਗ। ਪਹਿਲਾਂ ਤਾਂ ਬਹੁਤ ਛੋਟੀ ਸੀ, ਪਰ ਹਜੇ ਇਹਦੀ ਨਾ ਪ੍ਰੋਪਰ ਗੰਦਲ ਨਹੀਂ ਬਣੀ, ਛੋਟਾ ਏ। ਨੈਕਸਟ ਟਾਈਮ ਆਪਾਂ ਆਪਣੇ ਘਰ ਦਾ ਸਾਗ ਬਣਾਵਾਂਗੇ।
ਮੇਥੇ ਆਪਾਂ ਆਹ ਵਾਲੀ ਪਾ ਲੈਣੇ, ਮੇਥੇ ਮੇਰੇ ਬਹੁਤ ਸੋਹਣੇ ਹੋਏ ਹੋਏ ਆ। ਉਸ ਤੋਂ ਬਾਅਦ ਵੀ ਮੈਂ ਦੁਬਾਰਾ ਬੀਜਤੇ ਸੀ। ਪਹਿਲਾਂ ਆਪਾਂ ਆਹ ਵਰਤ ਲੈਣੇ ਆ, ਫਿਰ ਉਸ ਤੋਂ ਬਾਅਦ ਆਹ ਵਰਤਾਂਗੇ। ਪਾਲਕ ਇਹਨਾਂ ਵਿੱਚੋਂ ਆਪਾਂ ਥੋੜ੍ਹੇ ਥੋੜ੍ਹੇ ਪੱਤੇ ਤੋੜਾਂਗੇ, ਕਿਉਂਕਿ ਉਹ ਪਾਲਕ ਜਿਹੜੀ ਆ ਨਾ ਬਹੁਤ ਘੱਟ ਵਾ ਸਾਗ ਵਾਸਤੇ। ਫਿਰ ਇਹਦੇ ਵਿੱਚੋਂ ਆਪਾਂ ਥੋੜ੍ਹੇ ਥੋੜ੍ਹੇ ਪੱਤੇ ਤੋੜ ਲੈਣੇ ਆ। ਇਹਦੇ ਵਿੱਚੋਂ ਥੋੜ੍ਹਾ ਘਾਹ ਕੱਢਣ ਵਾਲਾ ਵਾ, ਹੁਣ ਕਿਸ ਦਿਨ ਫ੍ਰੀ ਹੋ ਕੇ ਘਾਹ ਕੱਢਾਂਗੇ। ਧਨੀਆ ਵੀ ਮੇਰਾ ਸੋਹਣਾ ਹੋ ਗਿਆ, ਪਰ ਥੋੜ੍ਹਾ ਛੋਟਾ ਏ। ਹੁਣ ਸਾਗ ਲਈ ਆਪਣੇ ਕੋਲੇ ਪਾਲਕ ਵੀ ਹੈਗੀ ਆ, ਮੇਥੇ ਵੀ ਹੈਗੇ ਆ, ਧਨੀਆ ਹੈਗਾ ਵਾ। ਹੁਣ ਆਪਾਂ ਨੂੰ ਚਾਹੀਦੇ ਵਾ ਬਾਥੂ। ਮੈਂ ਜਾਣੀ ਕਿ ਜਦੋਂ ਵੀ ਸਾਗ ਬਣਾਉਂਦੀ ਆ, ਪ੍ਰੋਪਰ ਸਾਰੀਆਂ ਚੀਜ਼ਾਂ ਪਾ ਕੇ ਬਣਾਈ ਦੀਆਂ, ਕਿਉਂਕਿ ਤੁਹਾਨੂੰ ਪਤਾ ਫੇਰ ਹੀ ਸਾਗ ਟੇਸਟੀ ਬਣਦਾ ਏ। ਤੇ ਹੁਣ ਆਪਾਂ ਲਿਆਉਣਾ ਵਾ ਬਾਥੂ। ਥੋੜ੍ਹਾ ਜਿਹਾ ਤਾਂ ਆਪਣੇ ਇੱਥੇ ਹੀ ਲੱਗਾ ਹੋਇਆ ਵਾ, ਆਪਣੇ ਆਪ ਔਰਗੈਨਿਕ ਜਿੱਦਾਂ ਕਹਿ ਸਕਦੇ ਚੀਜ਼ਾਂ ਉੱਗੀਆਂ ਵਾ, ਉਹਦੇ 'ਚੋਂ ਥੋੜ੍ਹਾ ਜਿਹਾ ਆਪਾਂ ਲੈ ਲੈਣਾ। ਬਾਕੀ ਆਪਾਂ ਅੱਗੇ ਆਪਣੇ ਜਿਹੜੇ ਅੰਗੂਰ ਲੱਗੇ ਹੋਏ ਆ ਉਹਨਾਂ 'ਚ ਵੀ ਲੱਗਾ, ਉੱਥੋਂ ਵੀ ਤੋੜ ਕੇ ਲਿਆਉਂਦੇ ਆ। ਇਹ ਜਿਵੇਂ ਕਹਿ ਸਕਦੇ ਸਾਰਾ ਕੁਛ ਨੈਚੁਰਲ ਵਾ, ਕੋਈ ਆਪਾਂ ਰੇਹ ਸਪਰੇਅ ਨਹੀਂ ਕਰਦੇ। ਥੋੜ੍ਹੇ ਜਿਹੇ ਆਪਾਂ ਇਹਦੇ ਨਾਲ ਉਹ ਛੱਡ ਦੇਣੇ, ਫਿਰ ਅੱਗੇ ਫੇਰ ਹੋ ਜਾਊਗਾ। ਇੰਨਾ ਕੁ ਬਾਥੂ ਤਾਂ ਆਪਾਂ ਨੂੰ ਘਰੋਂ ਮਿਲ ਗਿਆ, ਫਿਰ ਆਪਾਂ ਹੁਣ ਜਿੱਥੇ ਅੰਗੂਰ ਲੱਗੇ ਉੱਥੇ ਉਹਦੇ 'ਚੋਂ ਲੈ ਕੇ ਆਉਂਦੇ ਥੋੜ੍ਹਾ ਜਿਹਾ। ਚੱਲ ਜੋਬਨ, ਜਾਪਾ ਫੇਰ ਲਾਈ ਪੁੱਤ, ਇੰਨੇ ਕੁ ਨਾ ਕਿੱਥੇ ਘਾਹ ਨਿਕਲਣਾ ਜਲਦੀ। ਘਾਹ ਕੱਢਣ ਲੱਗਾ ਏ। ਹਾਂ, ਮੈਂ ਤੇ ਜੁਵੀ ਥੋੜ੍ਹਾ ਜਿਹਾ ਬਾਥੂ ਹੋਰ ਤੋੜ ਕੇ ਲਿਆਉਂਦੇ, ਕਿਉਂਕਿ ਉਹ ਬਹੁਤ ਘੱਟ ਵਾ। ਤੇ ਫਿਰ ਆਪਾਂ ਹੁਣ ਚੱਲਦੇ ਆਂ। ਤੇ ਇਹ ਕਹੀ ਚੱਕ ਲਿਆ ਆ ਬਾਥੂ, ਕਹੀ ਨਾ ਵੱਟਿਆ ਜਾਂਦਾ ਏ, ਆਪਾਂ ਹੱਥਾਂ ਨਾਲ ਹੀ ਤੋੜ ਲੈਣਾ ਏ। ਆ ਜਾ ਪੁੱਤੂ। ਹੁਣ ਜਾਂਦੇ ਨੇ ਪੰਗੇ ਲਈ ਜਾਣੇ ਆ। ਇੱਥੇ ਕਣਕ ਬੀਜੀ ਆ। ਇੰਡੀਆ ਨਾਲੋਂ ਹਰ ਇੱਕ ਫਸਲ ਦਾ ਕਾਫੀ ਫਰਕ ਵਾ। ਇੰਡੀਆ ਨਾਲੋਂ ਇਟਲੀ ਦੇ ਵਿੱਚ ਜਿਹੜੀ ਵੀ ਕੋਈ ਵੀ ਫਸਲ ਆ ਥੋੜ੍ਹੀ ਜਿਹੀ ਲੇਟ ਹੁੰਦੀ ਆ। ਲਈ ਵੀ ਆ ਨਾ ਇਹਨਾਂ ਦੇ ਥੱਲੇ ਵੀ ਇੱਦਾਂ ਨੈਚੁਰਲੀ ਜਾਣੀ ਕਿ ਜਿਹੜਾ ਬਾਥੂ ਉੱਗਿਆ ਹੋਵੇ ਉਹ ਜ਼ਿਆਦਾ ਵਧੀਆ ਹੁੰਦਾ ਏ। ਇੱਥੇ ਵੀ ਆ ਦੇਖੋ, ਬਿਲਕੁਲ ਫਰੈਸ਼ ਫਰੈਸ਼। ਜਿਵੇਂ ਇਹਦੇ ਨਾਲ ਦਾ ਲੱਭ ਹੋਰ ਪਿਆਂਤੇ, ਇਹਦੇ ਨਾਲ ਦੇ ਬਾਥੂ ਦੇ। ਜਦੋਂ ਪਹਿਲਾਂ ਮੈਂ ਸਾਗ ਬਣਾਇਆ ਉਦੋਂ ਥੋੜ੍ਹਾ ਜਿਹਾ ਪੱਕਿਆ ਸੀ। ਹੁਣ ਜਿਹੜਾ ਮਾਲਕ ਵਾ ਉਹਨੇ ਦੁਬਾਰਾ ਤੋਂ ਜਾਣੀ ਕਿ ਇੱਥੋਂ ਵਾਹਿਆ ਵਾ, ਨਵਾਂ ਉੱਠਿਆ ਹੋਇਆ ਬਾਥੂ ਵਿੱਚ ਵਿੱਚ। ਦੇਖਦੇ ਹਾਂ ਆਪਾਂ ਹੋਰ ਜੇ ਮਿਲ ਗਿਆ ਤਾਂ। ਉਦੋਂ ਅੱਗੇ ਜਿਹੜਾ ਹੈਗਾ ਉਹ ਅੰਗੂਰਾਂ ਦੀਆਂ ਬੇਲਾਂ ਵਾ। ਇਹ ਜਿਹੜੇ ਅੰਗੂਰ ਆ ਮਿੱਠੇ ਅੰਗੂਰ ਨਹੀਂ, ਬਿੰਨੋ ਵਾਲੇ ਅੰਗੂਰ ਵਾ। ਥੋੜ੍ਹਾ ਟਾਈਮ ਪਹਿਲਾਂ ਟੁੱਟ ਕੇ ਹਟੇ ਆ, ਪਹਿਲਾਂ ਅੰਗੂਰ ਟੁੱਟੇ ਸੀ, ਉਸ ਤੋਂ ਬਾਅਦ ਕੀਵੀ। ਸਾਰੇ ਉੱਥੋਂ ਤੱਕ ਅੰਗੂਰ ਆ। ਹੁਣ ਆਪਾਂ ਹੋਰ ਵੀ ਲੱਭਦੇ ਹਾਂ, ਬਾਥੂ ਮਿਲ ਜੇ ਤਾਂ। ਇੱਥੇ ਦੇਖਿਆ ਸੀ ਮੈਨੇ ਇੱਕ ਹੋਰ, ਇੱਕ ਆ ਰਿਹਾ, ਇਹ ਵੀ ਨਵਾਂ ਹੀ ਹੋਇਆ ਹੋਇਆ। ਥੋੜ੍ਹੇ ਥੋੜ੍ਹੇ ਪਾ ਲਵਾਂਗੇ। ਆ ਸਾਰੇ ਉੱਥੋਂ ਤੱਕ ਸਾਰੇ ਅੰਗੂਰ ਹੀ ਅੰਗੂਰ ਆ। ਬਹੁਤ ਸੋਹਣਾ ਵਿਊ ਆਉਂਦਾ ਇਹਦੇ ਥੱਲੇ। ਜਾਪੇ ਤੇ ਕੀ ਰੱਖ ਲਿਆ ਆ?
ਇੰਡੀਅਨ
ਹੈ ਆ ਵੀ ਸਾਰਾ ਬਾਥੂ ਆ, ਪਰ ਇਹ ਪੱਕ ਗਿਆ ਹੁਣ। ਇੰਨਾ ਕੁ ਆਪਾਂ ਬਾਥੂ ਤੋੜ ਲਿਆ। ਥੋੜਾ ਜਿਹਾ ਟੇਸਟ ਹੀ ਚਾਹੀਦਾ ਹੁੰਦਾ, ਨਹੀਂ ਜ਼ਿਆਦਾ ਬਾਥੂ ਨਾਲ ਵੀ ਸਾਗ ਜਿਹੜਾ ਕੌੜਾ ਹੋ ਜਾਂਦਾ। ਇੰਨਾ ਕੁ ਬਹੁਤਾ, ਕੁਛ ਕੁ ਆਪਾਂ ਘਰੋਂ ਤੋੜ ਲਿਆ ਸੀ। ਚਲੋ ਹੁਣ ਆਪਾਂ ਚੱਲਦੇ ਹਾਂ ਘਰੇ ਵਾਪਸ। ਜੁਬਣੇ ਦਾ ਰੋਡ ਬਹੁਤ ਚੱਲਦਾ ਇੱਧਰ, ਚੱਲ ਪਤਾ ਨਾਲ ਹੀ ਰੋਡ ਚੱਲਦਾ ਘਰ ਦੇ। ਆਜੋ ਚੱਲੀਏ। ਉਹ ਵੀ ਦੇਖਦੇ ਜਾਂਦੇ ਆ ਤੈਨੂੰ ਇਟਾਲੀਅਨ ਵੀ ਇਹਨੂੰ ਕਿਤੇ ਲਵੋਰੋ ਤੇ ਲਾਇਆ ਕੰਮ ਵਾਲਾ ਇਹ। ਹੂੰ ਬਿੰਬੋ ਵੀ ਕੰਮ ਕਰਦਾ ਏ। ਆਜਾ ਆ ਜਾ ਪੁੱਤ। ਹੁਣ ਆਪਾਂ ਪਹਿਲਾਂ ਤਾਂ ਕਰਦੇ ਹਾਂ ਸਾਗ ਸਾਫ਼। ਅੱਜ ਸਭ ਤੋਂ ਆ ਸਭ ਤੋਂ ਵਾਲੇ ਦਿਨ ਇਟਲੀ ਦੇ ਵਿੱਚ ਵੀ ਕਹਿੰਦੇ ਵੀ ਬਿੱਲ ਘੱਟ ਆਉਂਦਾ ਸਭ ਤੋਂ ਤੇ ਡੋਮੀਨਿਕਾ। ਅੱਜ ਫਿਰ ਅਸੀਂ ਕੱਪੜੇ ਵੀ ਸਾਰੇ ਧੋਣੇ ਹੁੰਦੇ ਆ। ਮੈਂ ਦੂਸਰੀ ਵਾਰ ਮਸ਼ੀਨ ਚਲਾ ਕੇ ਆਈ ਆ। ਹਾਂਜੀ ਪੁੱਤਰੀ, ਕਿੰਨਾ ਕੁ ਛਿੱਲਿਆ ਗਿਆ? ਹੂੰ ਛਿੱਲ ਛਿੱਲ ਕੇ ਉਹ 'ਚ ਰੱਖ ਦੇ। ਗ੍ਰਾਸੀਏ ਮੀਲੇ। ਬਿਲਕੁਲ ਇੰਡੀਆ ਵਾਂਗੂ ਲੱਗਦਾ ਜਿਵੇਂ ਆਪਾਂ ਇੰਡੀਆ ਮੰਜੇ ਤੇ ਬਹਿ ਕੇ ਸਾਗ ਸਾਫ਼ ਕਰਦੇ ਹੁੰਦੇ ਸੀ। ਇੱਧਰ ਜੁਬੀ ਬਾਲਣ ਕੱਟੀ ਜਾਂਦਾ ਏ, ਐਨਕਾਂ ਲਾਈਆਂ ਜੀ ਵੀ ਦਿਖਾ। ਇੱਥੇ ਇਟਾਲੀਅਨ ਲੋਕ ਪੂਰੀ ਸੇਫਟੀ ਨਾਲ ਕੰਮ ਕਰਦੇ ਆ ਨਾ, ਤੇ ਦੇਖਦਾ ਰਹਿੰਦਾ ਏ। ਲੱਕੜਾਂ ਮੈਨੂੰ ਕੱਟ ਕੇ ਦਿੰਦਾ, ਆਪਾਂ ਅੱਗ ਵੀ ਮਚਾਉਣੀ ਆ। ਤੇ ਇੱਧਰ ਮੈਂ ਸਾਰੇ ਮੇਥੇ ਵੀ ਸਾਫ਼ ਕਰ ਲਏ, ਸਾਗ ਵੀ ਸਵਾਰ ਲਿਆ, ਪਾਲਕ ਸਾਫ਼ ਕਰਨ ਵਾਲੀ ਰਹਿ ਗਈ। ਇੰਡੀਆ ਵੀ ਜਦੋਂ ਅਸੀਂ ਹੁੰਦੇ ਸੀਗੇ ਤਾਂ ਇੱਦਾਂ ਮੰਜੇ ਤੇ ਬਹਿ ਕੇ ਸਾਫ਼ ਕਰਦੇ ਸੀ, ਕਿਉਂਕਿ ਇਹ ਸਾਗ ਜਿੰਨਾ ਖਾਣ ਨੂੰ ਟੇਸਟੀ ਲੱਗਦਾ ਉਨਾ ਇਹਨੂੰ ਟਾਈਮ ਵੀ ਬਹੁਤ ਲੱਗਦਾ ਨਾ ਸਾਫ਼ ਕਰਨ ਨੂੰ। ਸਬਜ਼ੀ ਤਾਂ ਆਪਾਂ ਮਿੰਟੋ ਮਿੰਟ ਬਣਾ ਲੈਂਦੇ ਹਾਂ, ਪਰ ਜੇ ਕੋਈ ਚੀਜ਼ ਟੇਸਟੀ ਬਣਾਉਣੀ ਆ ਤਾਂ ਉਹਦੇ ਲਈ ਮਿਹਨਤ ਤਾਂ ਕਰਨੀ ਪੈਂਦੀ ਆ। ਹੁਣ ਆਪਾਂ ਸਾਰਾ ਸਾਫ਼ ਕਰ ਲਿਆ, ਪਾਲਕ ਕਰਕੇ ਫਿਰ ਧੋਣਾ ਏ, ਉਸ ਤੋਂ ਬਾਅਦ ਬਣਾਵਾਂਗੇ। ਤੇ ਇੱਕ ਭੈਣ ਨੇ ਮੈਨੂੰ ਪੁੱਛਿਆ ਵੀ ਸੀ ਕਿ ਤੁਸੀਂ ਕਿਹੜਾ ਮੱਕੀ ਦਾ ਆਟਾ ਵਰਤਦੇ ਆ, ਤੇ ਉੱਦਾਂ ਮੈਂ ਜਿਵੇਂ ਕਿ ਐਰੋਸਪੇਨ ਦਾ ਮੱਕੀ ਦਾ ਆਟਾ ਵਰਤਦੀ ਹਾਂ। ਬਾਕੀ ਜਦੋਂ ਮੈਂ ਆਲਣ ਪਾਉਂਗੀ ਜਾਂ ਮੱਕੀ ਦੀਆਂ ਰੋਟੀਆਂ ਬਣਾਉਂਗੀ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਵੀ ਕਿਹੜਾ ਮੱਕੀ ਦਾ ਆਟਾ ਏ। ਹੈ ਉਹ ਵੀ ਮੋਟਾ ਹੁੰਦਾ, ਪਰ ਜਿਵੇਂ ਕਿ ਉਹਨੂੰ ਵਰਤਣ ਦਾ ਤਰੀਕਾ ਅਲੱਗ ਵਾ। ਮੈਂ ਦੱਸੂੰਗੀ ਵੀ ਮੈਂ ਕਿੱਦਾਂ ਉਹਨੂੰ ਵਰਤਦੀ ਹਾਂ। ਫਿਰ ਉਹਦੀ ਰੋਟੀ ਇੰਡੀਆ ਵਾਂਗੂ ਹੀ ਬਣ ਜਾਂਦੀ ਆ, ਵੀ ਬਾਹਲਾ ਨਹੀਂ ਫਰਕ ਹੈਗਾ। ਇੰਡੀਆ ਦੇ ਮੱਕੀ ਦੇ ਆਟੇ ਜਿੰਨੀ ਰੋਟੀ ਵਧੀਆ ਬਣ ਜਾਂਦੀ ਆ। ਉੱਦਾਂ ਜੇ ਆਪਾਂ ਇੰਡੀਅਨ ਸ਼ਾਪ ਤੋਂ ਲਈਏ ਤਾਂ ਤੁਹਾਨੂੰ ਪਤਾ ਮੱਕੀ ਦਾ ਆਟਾ ਮਹਿੰਗਾ ਪੈਂਦਾ ਏ, ਤੇ ਮੈਂ ਜ਼ਿਆਦਾਤਰ ਇਟਾਲੀਅਨ ਵਾਲਿਆ ਵਰਤ ਲੈਂਦੀ ਹੁੰਦੀ ਆ। ਉਹ ਆਪਾਂ ਤੁਹਾਨੂੰ ਜਦੋਂ ਸਾਗ ਬਣਾ ਲਿਆ, ਨਾਲ ਦੀ ਨਾਲ ਰੋਟੀਆਂ ਬਣਾਵਾਂਗੇ, ਉਹ ਤੁਹਾਨੂੰ ਦਿਖਾਉਂਗੀ ਮੈਂ। ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਦੇਸੀ ਤਰੀਕੇ ਨਾਲ ਅੱਜ ਸਾਗ ਬਣਾਉਂਦੇ ਆ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੂਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿਹੜਾ ਹੈਗਾ ਵਾ ਇਟਾਲੀਅਨ ਸਾਗ ਵਾ, ਇਟਲੀ ਵਾਲਿਆਂ ਦਾ ਸਾਗ ਵਾ। ਆਪਾਂ ਤਾਂ ਜਾਣੀ ਕਿ ਪਕਾ ਕੇ ਖਾਂਦੇ, ਇਹ ਉਬਾਲ ਕੇ ਖਾ ਲੈਂਦੇ ਥੋੜਾ ਜਿਹਾ। ਗੰਦਲ ਤਾਂ ਬਹੁਤ ਮੋਟੀ ਸੀ, ਪਰ ਮੈਨੂੰ ਐਂ ਦਾ ਮੈਂ ਕੱਚੀਆਂ ਕੱਚੀਆਂ ਵਿੱਚੋਂ ਕੱਢਦੀ ਹੁੰਦੀ ਹਾਂ ਸਾਗ ਦੀਆਂ। ਬਾਕੀ ਆਪਾਂ ਆਪਣੇ ਵਾਲਾ ਸਾਗ ਤੋੜਾਂਗੇ। ਤੇ ਜੁਬੀ ਨੇ ਅੱਜ ਗੰਨੇ ਵੀ ਤੋੜ ਲਏ ਤੇ ਕਹਿੰਦਾ ਗੰਨੇ ਚੂਪਣੇ ਆ। ਦਿਖਾਉਣੀ ਆਪਣੇ ਗੰਨੇ ਕਾਫੀ ਹੁਣ ਵੱਡੇ ਹੋ ਗਏ ਆ ਤੇ ਥੋੜੇ ਟਾਈਮ ਤੱਕ ਇਹਨਾਂ ਦੇ ਵਿੱਚ ਵੀ ਮਿਠਾਸ ਆ ਜਾਣੀ ਆ। ਫਿਰ ਆਪਾਂ ਸਾਰੇ ਜਾਣੇ ਚੂਪਿਆ ਕਰਾਂਗੇ ਗੰਨੇ ਵੀ।
ਅਸੀਂ ਇਹਨੂੰ ਜਾਣੀ ਕਿ ਦੋ ਸਾਲ ਹੋ ਜਾਣੇ ਆ ਗੰਨੇ ਲਾਇਆਂ ਨੂੰ, ਅੱਗੇ ਦੇ ਅੱਗੇ ਕਾਫੀ ਵੱਧ ਗਏ ਸਾਰੇ ਕਮਾਦ। ਆਹ ਥੋੜ੍ਹੇ ਜਿਹੇ ਹੋਏ ਹੋਏ ਮੈਨੂੰ ਲੱਗਦਾ ਉੱਧਰ ਵੀ ਆਪਾਂ ਸਾਰੇ ਕਮਾਦ ਲਾਤਾ ਸੀਗਾ। ਵਧੀਆ ਹੁੰਦੇ ਕਿਉਂਕਿ ਗੰਨੇ ਚੂਪਣੇ ਆਪਾਂ ਹੁਣ ਪੰਜਾਬ ਦੇ ਵਿੱਚ ਬਹੁਤ ਘੱਟ ਲੋਕ ਗੰਨੇ ਚੂਪਦੇ ਆ, ਪਰ ਅਸੀਂ ਫਿਰ ਵੀ ਇਹਨਾਂ ਚੀਜ਼ਾਂ ਨੂੰ ਇੱਥੇ ਮਿਸ ਕਰਦੇ ਹਾਂ। ਫਿਰ ਜਦੋਂ ਅਸੀਂ ਹੁਣ ਇੰਡੀਆ 'ਚ ਗਰਮੀਆਂ ਦੀਆਂ ਛੁੱਟੀਆਂ 'ਚ ਗਏ ਸੀਗੇ, ਫਿਰ ਉੱਥੋਂ ਅਸੀਂ ਜਾਮਣਾ ਜਦੋਂ ਖਾਂਦੇ ਹੁੰਦੇ ਸੀ, ਫਿਰ ਅਸੀਂ ਥੋੜ੍ਹੇ ਜਿਹੇ ਬੀਜ ਸੁਕਾਏ ਸੀ, ਕਿਉਂਕਿ ਜਾਮਣਾ ਮੈਨੂੰ ਬਹੁਤ ਫੇਵਰੇਟ ਵਾ ਸਾਰੀ ਫੈਮਿਲੀ ਦੀਆਂ। ਅਸੀਂ ਜਾਮਣਾ ਦੇ ਬੀਜ ਬੀਜੇ ਸੀ, ਕਾਫੀ ਯਾਨੀ ਕਿ ਪਿਆਂਤੇ ਬੂਟੇ ਹੋ ਗਏ ਆ। ਇਹ ਵੀ ਆਪਾਂ ਫਿਰ ਖੁੱਲ੍ਹੀ ਜਗ੍ਹਾ 'ਤੇ ਬੀਜਾਂਗੇ, ਵਧੀਆ ਹੋ ਜਾਣ ਤਾਂ ਫਿਰ ਆਪਾਂ ਇਟਲੀ ਦੇ ਵਿੱਚ ਵੀ ਖਾਇਆ ਕਰਾਂਗੇ ਜਾਮਣਾ, ਜਾਮਣਾ ਖਾਇਆ ਕਰਾਂਗੇ ਇਟਲੀ ਦੇ ਵਿੱਚ ਵੀ। ਅਤੇ ਹੁਣ ਖੇਤੀਬਾੜੀ ਦਾ ਕੰਮ ਵੀ ਚੱਲ ਰਿਹਾ ਵਾ, ਕਣਕ ਬੀਜੀ ਆ ਅਤੇ ਉੱਧਰ ਸਾਰੇ ਪਾਸੇ ਟਰੈਕਟਰ ਚੱਲੀ ਜਾਂਦੇ ਆ। ਪਹਿਲਾਂ ਆਹ ਵੱਢਿਆ ਸੀਗਾ ਬਰਸੀਨ, ਅਤੇ ਇਹ ਹੁੰਦਾ ਜਿਹੜਾ ਗਾਈਆਂ ਨੂੰ ਚਾਰਾ ਪਾਉਂਦੇ ਆ, ਪਸ਼ੂਆਂ ਨੂੰ ਹੈ ਨਾ, ਜਾਨਵਰਾਂ ਨੂੰ, ਇਹਦਾ ਬਣਦਾ ਏ। ਇਹ ਵੀ ਮੈਂ ਤੁਹਾਨੂੰ ਕਿਸੇ ਬਲੌਗ ਦੇ ਵਿੱਚ ਪ੍ਰੋਪਰ ਦਿਖਾਉਂਗੀ ਜਦੋਂ ਕੱਟਣਗੇ, ਰੋਲ ਬਣਾਉਣਗੇ। ਉਹ ਪਤਾ ਪਾਪਾ ਹੋਣਗੇ ਇੱਥੇ, ਉਹਨਾਂ ਨੇ ਸਪਰੇਅ ਕਰਨੀ ਹੋਊਗੀ। ਘਰ ਦੇ ਬਾਹਰ ਦਾ ਸਾਡਾ ਸਾਰਾ ਮਾਹੌਲ, ਬੱਚਿਆਂ ਨੂੰ ਵੀ ਛੁੱਟੀ ਵਾਲੇ ਦਿਨ ਫੁੱਲ ਇੰਜੋਏ ਕਰਦੇ ਆ। ਇੱਧਰ ਪੀਂਘਾਂ ਝੂਟਦਾ ਜੂਹੀ ਆਰਾਮ ਨਾਲ। ਵਧੀਆ ਹੁੰਦਾ ਜਦੋਂ ਆਪਣਾ ਬਾਹਰ-ਬਾਹਰ ਘਰ ਹੁੰਦਾ ਵੀ ਬੱਚਿਆਂ ਦਾ ਵੀ ਇੰਜੋਏਮੈਂਟ ਹੋ ਜਾਂਦਾ, ਮੇਰਾ ਵੀ ਬਹੁਤ ਸੋਹਣਾ ਟਾਈਮ ਪਾਸ ਹੋ ਜਾਂਦਾ। ਮੈਂ ਥੱਲੇ ਆ ਜਾਂਦੀ ਹਾਂ ਕਿਤੇ ਸਬਜ਼ੀਆਂ ਦੇ ਵਿੱਚ ਕੋਈ ਨਾ ਕੋਈ ਕੰਮ ਕਰ ਲੈਂਦੀ ਹਾਂ। ਤੇ ਮਿਰਚਾਂ ਵੀ ਆਪਾਂ ਬਾਅਦ ਚੋਂ ਤੋੜਦੇ ਹਾਂ, ਕਿਉਂਕਿ ਉੱਦਾਂ ਤਾਂ ਠੰਡ ਹੋ ਗਈ, ਪਰ ਕਾਫੀ ਮਿਰਚਾਂ ਲੱਗੀਆਂ ਵਾ ਤੇ ਕੌੜੀਆਂ ਵੀ ਬਹੁਤ ਆ ਮਿਰਚਾਂ। ਸਾਗ ਆਪਣਾ ਥੋੜ੍ਹਾ ਜਿਹਾ ਘੱਟ ਗਿਆ। ਹਾਂਜੀ, ਰਹਿਣ ਦੇ, ਤੇਥੋਂ ਵੱਢਿਆ ਨਹੀਂ ਜਾਣਾ। ਇਹ ਹੈਗਾ ਜਿਹੜਾ ਇੰਡੀਆ ਵਾਲਾ ਸਾਗ ਵਾ, ਤੇ ਇਹਦੀ ਇਹ ਥੋੜ੍ਹਾ ਕੌੜਾ ਸਾਗ ਹੁੰਦਾ ਆਪਣੇ, ਜਿਵੇਂ ਇੰਡੀਆ ਦੇ ਵਿੱਚ ਕੜੱਤਣ ਹੁੰਦੀ, ਇੱਥੋਂ ਵਾਲਾ ਸਾਗ ਮਿੱਠਾ ਹੁੰਦਾ। ਇਸ ਕਰਕੇ ਥੋੜ੍ਹਾ ਜਿਹਾ ਮੈਂ ਇਹ ਵੀ ਪਾ ਲੂੰਗੀ ਵਿੱਚ, ਥੋੜ੍ਹੀਆਂ ਥੋੜ੍ਹੀਆਂ ਇੱਦਾਂ ਗੰਦਲਾਂ ਜਿਹੀਆਂ ਬਣੀਆਂ ਹੋਈਆਂ ਸਾਗ ਦੀਆਂ। ਥੋੜ੍ਹਾ ਜਿਹਾ ਆਪਾਂ ਇਹ ਵੀ ਤੋੜ ਲੈਣਾ।
ਪਾਪਾ, ਇੱਥੇ ਕੁਛ ਬੀਜਿਆ?
ਨਹੀਂ, ਇੱਥੇ ਨਹੀਂ ਕੁਛ ਵੀ ਬੀਜਿਆ। ਕਈ ਥਾਂ ਆਲੂ ਹੋਏ ਹੋਏ ਨੇ, ਆਲੂ ਵੀ। ਸਾਗ ਮੈਂ ਸਾਫ਼ ਕਰ ਲਿਆ, ਇੰਨਾ ਕੁ ਨਿਕਲਿਆ ਸੀਗਾ, ਹੈ ਕਸੇਤਾ ਭਰਿਆ ਸੀ, ਪਰ ਮੈਂ ਕੱਚਾ ਕੱਚਾ ਜਿਹਾ ਹੀ ਬਣਾਉਂਦੀ ਹੁੰਦੀ ਹਾਂ। ਥੋੜ੍ਹਾ ਜਿਹਾ ਆਪਾਂ ਆਪਣੇ ਘਰ ਦਾ ਸਾਗ ਤੋੜ ਲਿਆ, ਮੇਥੇ ਵੀ ਤੋੜ ਲਏ, ਪਾਲਕ ਵੀ ਘਰ ਦੀ ਤੋੜ ਲਈ। ਸਾਗ ਅਸੀਂ ਸਾਫ਼ ਕਰ ਲਿਆ ਸਾਰਾ, ਅਤੇ ਕਿਉਂਕਿ ਆਪਾਂ ਰਾਤ ਨੂੰ ਬਣਾਉਣਾ ਵਾ। ਹੁਣ ਵੱਜ ਗਏ ਆ ਪੌਣੇ ਬਾਰਾਂ। ਪੌਣੇ ਬਾਰਾਂ ਵਜੇ ਅਸੀਂ ਸਵੇਰ ਦੀ ਰੋਟੀ ਖਾਂਦੇ ਹਾਂ, ਮੇਰੇ ਹਸਬੈਂਡ ਕੰਮ ਤੋਂ ਆਉਂਦੇ ਆ ਨਾ, ਫਿਰ ਇਸ ਕਰਕੇ ਹੁਣ ਮੈਂ ਉੱਪਰ ਆਈ ਹਾਂ, ਆਪਾਂ ਬਣਾਉਣੀ ਆ ਰੋਟੀ। ਇੱਧਰ ਇੱਕ ਬੱਚਾ ਸਾਡਾ ਬਿਮਾਰ ਆ, ਰਾਤ ਦਾ ਥੋੜ੍ਹਾ ਬੁਖਾਰ ਹੋਇਆ ਵਾ ਬੇਟੀ ਨੂੰ ਮੇਰੀ ਨੂੰ। ਜੂਬੀ ਨੂੰ ਵੀ ਮਿਲੀ ਆ ਥੋੜ੍ਹੇ ਟਾਈਮ ਦੀ ਬ੍ਰੇਕ, ਅਤੇ ਹੁਣ ਇਹ ਥੋੜ੍ਹਾ ਟਾਈਮ ਟੀ ਵੀ ਦੇਖੂਗਾ, ਫਿਰ ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਦੁਬਾਰਾ ਸਾਗ ਵੱਲ ਹੋ ਜਾਣਾ, ਫਿਰ ਇਹ ਮੇਰੀ ਸਾਗ ਬਣਾਉਣ ਦੇ ਵਿੱਚ ਵੀ ਹੈਲਪ ਕਰੂਗਾ। ਓਕੇ ਜੀ, ਠੀਕ ਹੈ। ਹੁਣ ਬ੍ਰੇਕ ਕੀਤੀ ਆਪਾਂ। ਹੁਣ ਆਪਾਂ ਬਣਾਉਂਦੇ ਆ ਰੋਟੀ ਤੇ ਥੋੜ੍ਹੀ ਜਿਹੀ ਮੇਰੇ ਕੋਲ ਸਬਜ਼ੀ ਪਈ ਆ ਆਪਣੇ ਪਕੌੜੇ ਬੜੀਆਂ ਦੀ। ਬੱਚਿਆਂ ਲਈ ਤਾਂ ਆਪਾਂ ਬਣਾਈ ਆ ਦੇਸੀ ਘਿਓ ਵਾਲੀ ਸ਼ੱਕਰ। ਤੇ ਕਿਹਨੂੰ ਕਿਹਨੂੰ ਸ਼ੱਕਰ ਨਾਲ ਰੋਟੀ ਖਾਣੀ ਵਧੀਆ ਲੱਗਦੀ, ਸਾਨੂੰ ਬਹੁਤ ਪਸੰਦ ਆ। ਅਸੀਂ ਡੇਲੀ ਥੋੜ੍ਹੀ ਜਿਹੀ ਸ਼ੱਕਰ ਬਣਾਉਂਦੇ ਬਣਾਉਂਦੇ ਹਾਂ ਘਰ ਦੇ ਦੇਸੀ ਘਿਓ ਵਾਲੀ। ਤੇ ਰੋਟੀ ਵੀ ਮੇਰੀ ਤਿਆਰ ਆ। ਮੈਂ ਬੱਚਿਆਂ ਲਈ ਥੋੜ੍ਹੀ ਜਿਹੀ ਵੱਡੀ ਰੋਟੀ ਬਣਾ ਦਿੰਦੀ ਹੁੰਦੀ, ਤੁਹਾਨੂੰ ਪਤਾ ਆਪਣੀ ਇੱਕ ਟ੍ਰਿਕ ਵਾ, ਬੱਚੇ ਥੋੜ੍ਹੀ ਰੋਟੀ ਖਾਂਦੇ ਕਰਕੇ ਨਾ ਮੈਂ ਸਾਈਜ਼ ਹੀ ਇਹਦਾ ਵੱਡਾ ਕਰ ਦਿੰਦੀ ਹਾਂ। ਤੇ ਹੁਣ ਆਪਾਂ ਪਹਿਲਾਂ ਬੱਚਿਆਂ ਨੂੰ ਦਿੰਦੇ ਰੋਟੀ ਪਾ ਕੇ। ਹੁਣ ਥੋੜ੍ਹਾ ਜਿਹਾ ਜਿਵੇਂ ਕਿ ਸ਼ਾਮ ਦਾ ਟਾਈਮ ਹੋ ਗਿਆ ਤੇ ਹਵਾ ਬਹੁਤ ਚੱਲ ਪਈ। ਸ਼ਾਮ ਨੂੰ ਇੱਥੇ ਠੰਡ ਬਹੁਤ ਹੋ ਜਾਂਦੀ ਆ। ਰਸੋਈ 'ਚ ਨਹੀਂ ਫਿਰ ਚਿੱਕੜ ਬਹੁਤ ਹੋ ਜਾਂਦਾ ਹੈ, ਕਿਉਂਕਿ ਨਾ ਆਹ ਜਿਵੇਂ ਇੱਥੇ ਵੀ ਹੁਣ ਕਿੰਨਾ ਚਿੱਕੜ ਹੋ ਗਿਆ ਧੋਣ ਦੇ ਨਾਲ। ਫਿਰ ਇੱਥੇ ਵਧੀਆ ਖੁੱਲ੍ਹੇ ਡੁੱਲੇ ਪਾਣੀ 'ਚ ਧੋਤਾ ਜਾਂਦਾ, ਨਾਲੇ ਸੁੱਕ ਜੂਗਾ ਵਧੀਆ। ਇੱਥੇ ਹੀ ਆਪਾਂ ਰੱਖ ਦੇਣਾ। ਆਪਾਂ ਦੇਸੀ ਤਰੀਕੇ ਨਾਲ ਚੁੱਲ੍ਹਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੂਵੀ ਨੇ ਪਹਿਲਾਂ ਪੱਥਰ ਇਕੱਠੇ ਕੀਤੇ ਆ ਸਾਰੇ, ਬਹੁਤ ਮਿਹਨਤ ਦਾ ਅੱਜ ਕੰਮ ਹੋ ਰਿਹਾ ਏ। ਤੇ ਫਿਰ ਆਪਾਂ ਜਿੱਥੇ ਰਾਤ ਅੱਗ ਮਚਾਈ ਸੀ ਨਾ, ਉਹਦੇ ਵਿੱਚ ਚੁੱਲ੍ਹਾ ਬਣਾਉਣਾ ਏ, ਦਿਖਾਉਣੀ ਤੁਹਾਨੂੰ।
ਮੈਂ ਖੜਾ ਜਾ ਕੇ ਕਿਵੇਂ ਕਰਾਂ?
ਫਰਿੱਜ ਤੋਂ ਇੱਧਰਲੀ ਸਾਈਡ ਲਿਆ। ਇਹ ਫਰਿੱਜ ਸਾਡੀ ਐਕਸਟਰਾ ਹੈ, ਆਪਾਂ ਬੂਤਾ ਕਰਨੀ ਹੈ ਜਾਂ ਕਿਸੇ ਨੂੰ ਦੇ ਦਾਂਗੇ, ਚੱਲਦੀ ਆ, ਤਾਂ ਕਰਕੇ ਆਪਾਂ ਬਾਹਰ ਰੱਖੀ ਆ।
ਮੰਮਾ, ਮੰਮਾ,
ਲਿਆ ਪਿਆਨੋ ਪਿਆਨੋ, ਬਰਾਵੋ ਬਰਾਵੋ ਆ ਗਈ।
ਉਹ ਜਲਦੀ ਆਓ। ਪਲਟੂ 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 ਪਲਟੂ।
ਜੇ ਕਿਸੇ ਨੇ ਦੇਸੀ ਤਰੀਕੇ ਨਾਲ ਚੁੱਲ੍ਹਾ ਬਣਾਉਣਾ ਹੋਵੇ ਤਾਂ ਸੰਪਰਕ ਕਰਿਓ, ਸਿੰਘ ਜੋਬਨਪ੍ਰੀਤ।
ਓਹੋ ਕਰੋ ਮੰਮਾ, ਨਹੀਂ ਪਲਟੂ।
ਨਹੀਂ ਪਲਟਦੀ, ਇਹਨੂੰ ਖਿੱਚਣਾ ਫੇਰ ਹੀ ਉਹ ਅੱਗੇ ਨੂੰ ਆਊਗੀ। ਲੈ ਟਰਾਲੀ ਵੀ ਨਹੀਂ ਚਲਾਉਣੀ ਆਉਂਦੀ। ਪੱਥਰ ਬਹੁਤ ਭਾਰੇ ਆ। ਵੈਸੇ ਹੁਣ ਮੈਂ ਇੱਥੇ ਥੋੜ੍ਹੀ ਜਿਹੀ ਸਫਾਈ ਵੀ ਕਰਨੀ ਆ, ਉੱਧਰਲਾ ਖੋਲ੍ਹਦੀ ਆ, ਕਿਉਂਕਿ ਰਾਤ ਅਸੀਂ ਅੱਗ ਸੇਕੀ ਸੀ, ਥੋੜ੍ਹਾ ਜਿਹਾ ਖਲਾਰ ਪਿਆ ਵਾ। ਪਹਿਲਾਂ ਇਹਦੀ ਕਲੀਨਿੰਗ ਕਰੂੰਗੀ, ਫਿਰ ਇਹਦੇ ਵਿੱਚ ਆਪਾਂ ਚੁੱਲ੍ਹਾ ਬਣਾ ਕੇ ਦੇਖਦੇ, ਜੇ ਚੁੱਲ੍ਹਾ ਬਣ ਗਿਆ ਤਾਂ ਫਿਰ ਆਪਾਂ ਜਿਹੜਾ ਸਾਗ ਵਾ ਇਹਦੇ 'ਤੇ ਬਣਾਵਾਂਗੇ। ਪਹਿਲਾਂ ਸਾਰੀ ਸਵਾਹ ਸਾਫ਼ ਕਰਦੀ ਹਾਂ। ਆਪਾਂ ਜਿਹੜਾ ਸਾਗ ਵਾ ਉਹ ਕੁੱਕਰ 'ਚ ਬਣਾਉਣਾ ਵਾ। ਕੁੱਕਰ ਮੈਂ ਧੋ ਲਿਆਂਦਾ। ਪਿਛਲੀ ਵਾਰ ਵੀ ਜਦੋਂ ਮੈਂ ਚੁੱਲ੍ਹੇ 'ਤੇ ਸਾਗ ਬਣਾਇਆ ਸੀ, ਕੁੱਕਰ 'ਚ ਬਣਾਇਆ ਸੀਗਾ, ਉਦੋਂ ਮੈਨੂੰ ਕਮੈਂਟ ਆਏ ਸੀ ਵੀ ਦੀਦੀ ਵੀ ਜਿਹੜਾ ਵੀ ਕੋਈ ਚੀਜ਼ ਆ ਚੁੱਲ੍ਹੇ 'ਤੇ ਰੱਖਣੀ ਆ, ਉਹਨੂੰ ਮਿੱਟੀ ਲਾ ਲਿਆ ਕਰੋ, ਨਹੀਂ ਫਿਰ ਕਾਲਾ ਹੋ ਜਾਂਦਾ ਭਾਂਡਾ।
ਦੇਖੋ ਮੰਮਾ,
ਅੱਜ ਆਪਾਂ ਪ੍ਰੋਵਾ ਕਰਕੇ ਦੇਖਦੇ, ਟਰਾਈ ਕਰਕੇ ਦੇਖਦੇ। ਮੈਂ ਪਹਿਲੀ ਵਾਰ ਲਾ ਕੇ ਦੇਖਣੀ ਆ ਮਿੱਟੀ। ਜੋ ਵੀ ਛਾਣਦਾ ਏ ਮਿੱਟੀ, ਛਾਣ ਕੇ ਦੇਖਦੇ ਆ ਵੀ ਅੱਜ ਕੁੱਕਰ ਕਾਲਾ ਹੁੰਦਾ ਕਿ ਨਹੀਂ ਹੁੰਦਾ। ਉੱਦਾਂ ਤਾਂ ਲੱਗ ਗਈ ਆ ਮਿੱਟੀ ਚਾਰੇ ਪਾਸੇ, ਪਰ ਮੈਨੂੰ ਆਏ ਨਹੀਂ ਪਤਾ ਵੀ ਕਿੰਨੀ ਕੁ ਮੋਟੀ ਲਾਈ ਦੀ ਕਿ ਕਿੰਨੀ ਕੁ ਪਤਲੀ ਲਾਈ ਦੀ ਆ।
ਪਾਣੀ ਲਿਓ ਮੈਂ
ਪਾਣੀ ਦੀ ਲੋੜ ਨਹੀਂ ਜੁਬੀ, ਬਸ ਇੰਨੇ ਕੁ ਤੇ ਲੱਗ ਜਾਣੀ ਆ। ਕਮਰਾ ਆਪਾਂ ਸਾਰਾ ਸਾਫ਼ ਕਰ ਲਿਆ ਸੀ, ਜੁਬੀ ਨੇ ਕੋਲੇ ਸਪੀਕਰ ਵੀ ਲਾ ਲਿਆ। ਅੱਗ ਚਾਈ ਜਾਂਦੀ ਆ। ਹੂੰ ਅਸੀਂ ਸਵੇਰ ਦੇ ਦੋਨੇ ਲੱਗੇ ਆ ਤੇ ਅਸੀਂ ਲੜ ਵੀ ਪੈਂਦੇ ਆ। ਕਿੰਨੇ ਵਾਰੀ ਲੜੇ ਆਪਾਂ ਦੱਸ ਦੇ ਸਾਰਿਆਂ ਨੂੰ, ਹੈ ਦੱਸ ਦੇ। ਕਈ ਵਾਰੀ ਅਸੀਂ ਲੜ ਵੀ ਪਏ ਸਾਗ ਬਣਾਉਣ ਦੇ ਬਣਾਉਂਦੇ।
ਹਮਾਰੇ ਪਾਣੀ ਚ ਬਣਾ।
ਹਾਂ, ਸਹੀ ਹੈ। ਥੋੜੀ ਥੋੜੀ ਬਸ ਅੱਗ ਮਚਾਈ ਜਾਣੀ ਆ। ਵਧੀਆ, ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤੇ ਸੀ ਪਿਛਲੀ ਵਾਰ, ਬਹੁਤ ਵਧੀਆ ਆਈਡੀਆ। ਤੇ ਵਧੀਆ ਮਿੱਟੀ ਲਾਉਣ ਨਾਲ ਕੁੱਕਰ ਨੂੰ ਉਹ ਨਹੀਂ ਹੋਊਗਾ, ਕਾਲਾ ਨਹੀਂ ਹੋਊਗਾ ਬਾਹਲਾ। ਹੁਣ ਆਪਾਂ ਸਾਗ ਜਿਹੜਾ ਵਾ ਕੱਟਣਾ ਏ। ਇੱਥੇ ਤੁਹਾਨੂੰ ਪਤਾ ਦਾਤੀ ਜਾਂ ਕੀ ਕਹਿ ਸਕਦੇ ਆ, ਸਾਗ ਕੱਟਣ ਵਾਲੀ ਮਸ਼ੀਨ ਤਾਂ ਹੁੰਦੀ ਨਹੀਂ, ਦਾਤ ਵਗੈਰਾ। ਚੌਪ ਚੋਪਿੰਗ ਬੋਰਡ 'ਤੇ ਆਪਾਂ ਕੱਟ ਲੈਣਾ ਸਾਰਾ ਸਾਗ। ਪਾਣੀ ਉਦੋਂ ਨੂੰ ਉਬਲ ਜੂਗਾ ਤੇ ਹੁਣ ਆਪਾਂ ਕੱਟਦੇ ਹਾਂ ਸਾਗ। ਸਾਗ ਤਾਂ ਵੈਸੇ ਗੈਸ ਤੇ ਵੀ ਬਣ ਜਾਂਦਾ, ਪਰ ਚੁੱਲ੍ਹੇ ਦਾ ਜਿਹੜਾ ਕਹਿ ਸਕਦੇ ਆ ਮਜ਼ਾ ਹੀ ਵੱਖਰਾ। ਅੱਗ ਸੇਕ ਲੈਣੀ ਆ, ਨਾਲੇ ਜੁਬੀ ਦਾ ਟਾਈਮ ਪਾਸ ਹੋਈ ਜਾਂਦਾ। ਤੇ ਪਹਿਲਾਂ ਆਪਾਂ ਜਿਹੜਾ ਸਾਗ ਵਾ ਉਹ ਚੀਰ ਕੇ ਪਾਉਣਾ ਏ। ਪਾਲਕ ਜਿਹੜੀ ਮੇਥੇ ਆ, ਪਾਲਕ ਵਾ, ਇਹ ਜਲਦੀ ਘੁਲ ਜਾਂਦੇ ਹੁੰਦੇ ਆ। ਵੈਸੇ ਜਿਹੜੇ ਮੈਂ ਸਾਗ ਸਾਫ਼ ਕੀਤਾ, ਬਿਲਕੁਲ ਕੱਚਾ ਕੱਚਾ ਗੰਦਲਾਂ ਵਾਲਾ ਦੇਖੋ ਸਾਰਾ ਸਾਗ। ਫਿਰ ਉਸ ਤੋਂ ਬਾਅਦ ਸਾਰਾ ਅੱਜ ਦੇਸੀ ਤਰੀਕਾ ਹੀ ਆ। ਤੇ ਆਪਾਂ ਜਿਹੜੀ ਨੂੰ ਲਸਣ ਅਦਰਕ, ਜਿਹੜਾ ਲਸਣ ਅਦਰਕ ਗ੍ਰਾਈਂਡ ਕਰਨਾ, ਉਹ ਵੀ ਆਪਾਂ ਇਹਦੇ 'ਚ ਕੁੱਟਾਂਗੇ ਸਾਰਾ। ਤੇ ਹੁਣ ਆਪਾਂ ਚੋਪਿੰਗ ਬੋਰਡ ਤੇ ਕੱਟਦੇ ਹਾਂ ਸਾਗ। ਦੇਖੋ ਚੋਪਿੰਗ ਬੋਰਡ।
ਚੌਪਿੰਗ।
ਲੜਾਈ ਸਾਡੀ ਕਈ ਗੱਲਾਂ ਤੇ ਹੋ ਜਾਂਦੀ, ਛੋਟੀ ਮੋਟੀਆਂ ਗੱਲਾਂ ਤੇ, ਪਰ ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਨਾ, ਬਚਪਨ ਦੇ ਵਿੱਚ ਬੱਚਿਆਂ ਦਾ ਕਿੰਨਾ ਫਰਕ ਹੁੰਦਾ, ਖਾਸ ਕਰਕੇ ਮੁੰਡਿਆਂ ਦਾ। ਜੇ ਮਾਵਾਂ ਲੜ ਵੀ ਪੈਂਦੀਆਂ, ਕੁੱਟ ਵੀ ਦਿੰਦੀਆਂ ਹਨਾ, ਤੇ ਮੰਮੀ ਤੋਂ ਬਿਨਾਂ ਸਾਰਦੇ ਨਹੀਂ ਹੈਗੇ। ਉਦੋਂ ਹੀ ਮੈਨੂੰ ਆ ਕੇ ਬੁਲਾ ਲੈਂਦਾ ਏ। ਤੇ ਜਦੋਂ ਇਹ ਵੱਡਾ ਹੋ ਗਿਆ ਹਨਾ, ਜਵਾਨ ਹੋ ਗਿਆ, ਤੇ ਫਿਰ ਮੇਰੇ ਨਾਲ ਲੜ ਕੇ ਫਿਰ ਇਹਨੇ ਮੈਨੂੰ ਲੱਗਦਾ ਬੁਲਾਇਆ ਨਹੀਂ ਕਰਨਾ, ਬੁਲਾਇਆ ਨਹੀਂ ਕਰਨਾ, ਲੈ ਦੇ ਲੈ ਭੱਜ ਜੂ ਮੈਂ।
ਭੱਜ ਜੋ ਮੈਂ।
ਫਿਰ ਇਹਨਾਂ ਨੇ ਕਹਿਣਾ ਚੱਲ ਨਹੀਂ ਬੁਲਾਉਂਦੀ ਤਾਂ ਨਾ ਸਹੀ, ਰਾਈਟ ਹੈ ਨਾ। ਪਾਣੀ ਆਪਣਾ ਉਬਲ ਗਿਆ, ਹੁਣ ਆਪਾਂ ਪਾਉਣਾ ਨਮਕ। ਇਟਾਲੀਅਨ 'ਚ ਇਹਨੂੰ ਸਾਲੇ ਕਹਿ ਦਿੰਦੇ ਆ। ਤੇ ਆਪਾਂ ਇਹਦੇ ਦੋ ਚਮਚ ਪਾ ਦੇਣੇ ਨਮਕ ਦੇ। ਬਹੁਤ ਵਧੀਆ ਜੁਵੀ ਅੱਗ ਮਚਾਈ ਗਿਆ ਤੇ ਠੀਕ ਹੈ ਪੂਰਾ। ਸਭ ਤੋਂ ਪਹਿਲਾਂ ਆਪਾਂ ਪਾਉਣਾ ਵਾ ਸਾਗ। ਸਾਗ ਮੈਂ ਚੀਰ ਲਿਆ। ਸਾਗ ਨੂੰ ਪੱਕਣ ਨੂੰ ਥੋੜਾ ਟਾਈਮ ਲੱਗ ਜਾਂਦਾ ਹੈ ਤੇ ਪਾਲਕ ਤੇ ਮੇਥੀ ਆਪਾਂ ਪਾਵਾਂਗੇ ਲਾਸਟ 'ਚ। ਸਭ ਤੋਂ ਲਾਸਟ 'ਚ ਪਊਗਾ ਧਨੀਆ, ਕਿਉਂਕਿ ਧਨੀਆ ਬਿਲਕੁਲ ਲਾਸਟ 'ਚ ਪਾਉਣਾ ਚਾਹੀਦਾ, ਫਿਰ ਉਹਦੀ ਸਮੈਲ ਉੱਦਾਂ ਹੀ ਰਹਿੰਦੀ ਆ। ਉਹ ਵੀ ਹਜੇ ਆਪਾਂ ਤੋੜ ਕੇ ਲਿਆਉਣਾ, ਹਰੀਆਂ ਮਿਰਚਾਂ ਤੋੜਨ ਵਾਲੀਆਂ ਰਹਿ ਗਈਆਂ। ਪਾਣੀ ਪੂਰਾ ਰਿੱਝਣ ਲੱਗ ਗਿਆ।
ਚਲੋ।
ਹਾਂਜੀ, ਆ ਵਿਚਾਰਾ ਦੇਖ ਲਓ, ਹਾਏ ਨੀ ਮੇਰਾ ਗਰੀਬ ਜਿਹਾ, ਇੰਨਾ ਗੁੱਡ ਬੁਆਏ ਆ ਨਾ, ਦੇਖ ਲਓ। ਸਾਡੀ ਸਾਰੀ ਫੈਮਿਲੀ ਦੀ ਮਿਹਨਤ ਨਾਲ ਸਾਗ ਬਣ ਰਿਹਾ। ਇੱਕ ਸਾਡਾ ਕੈਮਰਾਮੈਨ ਜਿਹੜਾ ਬਿਮਾਰ ਸੀ, ਹੁਣ ਉਹ ਠੀਕ ਹੋ ਕੇ ਆਇਆ। ਇਹਨੂੰ ਅੱਜ ਨਾ ਫੈਬਰੇ ਹੋ ਗਿਆ, ਬੁਖਾਰ ਹੋ ਗਿਆ ਸਾਡੇ ਬੱਚੇ ਨੂੰ। ਇਹ ਵੀ ਨਹੀਂ ਹੈਲਪ ਕਰਵਾਉਂਦਾ ਹੁੰਦਾ ਇਹ।
ਦੀ ਗੇਟ ਖੋਲ ਦੇ, ਦਿਖਾ ਦੇ ਬਾਹਰ ਲੱਕੜ ਕਿਵੇਂ ਰੱਖੀ, ਉੱਥੇ ਤੋੜ ਕੇ ਲਿਆਉਂਦਾ ਹੈ ਵਿਚਾਰਾ। ਇੰਨੀਆਂ ਰਹਿਣ ਦੇ, ਹੁਣ ਨਾਲ ਦੀ ਨਾਲ ਲਿਆਵਾਂਗੇ। ਬਾਹਰ ਲੱਕੜ ਰੱਖੀ ਆ, ਉੱਥੇ ਤੋੜ ਤੋੜ ਕੇ ਲਿਆਂਦਾ। ਫੈਮਿਲੀ ਨਾਲ ਰਲ ਕੇ ਚੀਜ਼ ਬਣਾਈਏ ਨਾ, ਸਵਾਦ ਹੀ ਵੱਖਰਾ ਹੁੰਦਾ ਇਹ ਚੀਜ਼ ਦਾ। ਹਰੀਆਂ ਮਿਰਚਾਂ ਵੀ ਆਪਾਂ ਸਾਰੀਆਂ ਹੁਣ ਤੋੜ ਲੈਣੀਆਂ, ਠੰਡ ਕਾਫੀ ਹੋ ਗਈ, ਖਰਾਬ ਹੋਣੀਆਂ ਸ਼ੁਰੂ ਹੋ ਗਈਆਂ। ਕੁਛ ਕੁ ਤਾਂ ਅੱਜ ਆਪਾਂ ਸਾਗ 'ਚ ਪਾ ਲੈਣੀਆਂ ਵਾ। ਬੂਟੇ ਤਾਂ ਹੀ ਨਹੀਂ ਪੱਟੇ ਸੀ ਕਿਉਂਕਿ ਨਾ ਹਜੇ ਇਹਨਾਂ ਨੂੰ ਮਿਰਚਾਂ ਲੱਗੀ ਜਾਂਦੀਆਂ ਸੀ। ਇੱਕ ਬਹੁਤ ਕੌੜੀ ਮਿਰਚ ਹੈ ਜਿਹਦੇ ਸਾਈਡ ਜਿਹਾ ਜਿਵੇਂ ਥੋੜ੍ਹਾ ਥੋੜ੍ਹਾ ਨੇਰੋ ਬਲੈਕ ਜਿਹਾ ਹੋ ਜਾਂਦਾ ਨਾ, ਪੂਰੀ ਕੌੜੀ ਮਿਰਚ ਹੁੰਦੀ ਹੈ ਇਹ ਵਾਲੀ। ਲਸਣ ਤੇ ਅਦਰਕ ਮਿਰਚਾਂ ਇਹ ਆਪਾਂ ਕੁੱਟ ਲੈਣੀਆਂ ਵਾ। ਥੋੜ੍ਹਾ ਜਿਹਾ ਘੱਟ ਮਿਰਚ ਵਾਲਾ ਰੱਖਾਂਗੇ, ਬਾਕੀ ਤੜਕੇ 'ਚ ਪਾ ਦਾਂਗੇ ਕਿਉਂਕਿ ਬੱਚਿਆਂ ਹਾਂ ਬੱਚਿਆਂ ਨੇ ਨਹੀਂ ਖਾਣਾ ਸਾਗ।
ਕਿਉਂਕਿ ਨਹੀਂ, ਅਸੀਂ ਨਹੀਂ ਖਾਣਾ।
ਮੈਂ ਹੁਣ ਉੱਪਰ ਜਾ ਕੇ ਧੋਣੀ ਆ ਭਾਂਡੇ ਤੇ ਨਾਲੇ ਇਹਨਾਂ ਲਈ ਕੌਫੀ ਬਣਾ ਕੇ ਲਿਆਉਣੀ ਆ।
ਓਮ ਗਮ ਗਰਮ ਗਰਮ
ਤੇ ਪੀਣੀ ਨਹੀਂ, ਇਹਨਾਂ ਦੀ ਮੈਂ ਡਿਊਟੀ ਲਾਤੀ ਦੋਨਾਂ ਭੈਣ ਭਰਾਵਾਂ ਦੀ, ਹੁਣ ਇਹਨਾਂ ਨੇ ਆਪੇ ਅੱਗ ਮਚਾਈ ਜਾਣੀ ਆ। ਲੈ ਦੇ
ਵੈਂਡਰ ਕੀ ਵੈਂਡਰ ਕੀ ਵੈਂਡਰ
ਬਹਿਨਾ ਡਰ ਗਈ, ਡਰ ਗਈ। ਆਹ ਦੇਖੋ ਜੂਬੀ ਦੀ ਸਕੀਮ ਹੈ ਲੱਕੜਾਂ ਤੋੜਨ ਦੀ।
ਵੈਂਡਰ ਕੀ ਵੈਂਡਰ।
ਇਹ ਪੂਰਾ ਪਿਓਰ ਪੰਜਾਬੀ ਮੁੰਡਾ ਹੈ ਸਾਡਾ, ਹੈ ਨਾ ਵੀ। ਸ਼ਾਮ ਦੇ ਸਾਢੇ ਚਾਰ ਹੋ ਗਏ ਆ ਤੇ ਪੰਜ ਵਜੇ ਮੇਰੇ ਹਸਬੈਂਡ ਨੇ ਵੀ ਆ ਜਾਣਾ ਕੰਮ ਤੋਂ। ਹੁਣ ਸਾਨੂੰ ਸਾਰਿਆਂ ਨੂੰ ਲੱਗੀ ਸੀ ਭੁੱਖ, ਫਿਰ ਮੈਂ ਥੋੜ੍ਹੇ ਜਿਹੇ ਬਣਾਏ ਆ ਵਾਲੇ ਹੁੰਦੇ ਨਾ ਆਲੂ ਵਾਲੇ ਕਰੈਕਸ ਜਿਹੇ ਤੇ ਆਹ ਫਿਸ਼ ਵਾਲੇ ਹੁੰਦੇ ਆ, ਆਪਾਂ ਬੱਚਿਆਂ ਨੂੰ ਵੀ ਪਾ ਕੇ ਦਿੰਨੇ ਆ ਕਿਉਂਕਿ ਭੁੱਖ ਬਹੁਤ ਲੱਗੀ ਪਈ ਆ, ਆਪਾਂ ਸਵੇਰ ਦੇ ਲੱਗੇ ਹੋਏ ਆ ਕੰਮ ਕਰਨ। ਮੈਨੂੰ ਆਹ ਵਾਲੀ ਸੌਸ ਪਸੰਦ ਆ, ਆਪਾਂ ਇਹਦੇ ਨਾਲ ਖਾਵਾਂਗੇ। ਸ਼ਾਮ ਦੇ ਪੰਜ ਵੱਜ ਗਏ, ਹੁਣ ਹਨੇਰਾ ਹੋਣਾ ਸ਼ੁਰੂ ਹੋ ਗਿਆ। ਆਪਾਂ ਜਿੱਥੇ ਸਾਗ ਸਾਫ਼ ਕੀਤਾ ਸੀ ਉਹਦੀ ਵੀ ਸਾਰੀ ਕਲੀਨਿੰਗ ਕਰ ਦਈਏ ਤੇ ਸ਼ਲਗਮ ਵੀ ਧੋ ਕੇ ਰੱਖਣੇ ਆ। ਇਹਦੇ ਕਸੇਤੇ ਹੀ ਆਪਾਂ ਟੂਟੀ ਥੱਲੇ ਰੱਖ ਦੇਣਾ ਤੇ ਧੋਤਾ ਜਾਊਗਾ, ਮਿੱਟੀ ਲੈ ਜੂਗੀ ਸਾਰੇ ਸ਼ਲਗਮਾਂ ਤੋਂ। ਵੀ ਸਾਰੀ ਚਾਦਰ ਵਗੈਰਾ ਚੱਕ ਦਈਏ। ਗੰਨੇ ਜੋ ਵੀ ਨੇ ਅੱਜ ਤੋੜੇ ਸੀਗੇ ਪਰ ਚੂਪੇ ਹੈ ਨਹੀਂ। ਜਿਹੜੀ ਇਟਲੀ ਦੀ ਮਿੱਟੀ ਹੈ ਨਾ ਬਹੁਤ ਜ਼ਿਆਦਾ ਸਖਤ ਵਾ, ਜਿੱਥੇ ਜੰਮ ਜਾਂਦੀ ਹੈ ਨਾ ਲਹਿੰਦੀ ਨਹੀਂ। ਕਈ ਵਾਰ ਬੂਟਾਂ ਨੂੰ ਵੀ ਜੰਮ ਜਾਂਦੀ, ਲਹਿੰਦੀ ਨਹੀਂ। ਦੇਖ ਲਓ ਕਿੰਨਾ ਪ੍ਰੈਸ਼ਰ ਪਿਆ ਫਿਰ ਵੀ ਨਹੀਂ ਲਈ। ਜਦੋਂ ਮੈਂ ਵੀ ਇੱਥੇ ਸਬਜ਼ੀ ਦੇ ਵਿੱਚ ਕੰਮ ਕਰਦੀ, ਬਹੁਤ ਔਖੀ ਮਿੱਟੀ ਲਹਿੰਦੀ ਹੈ। ਮੈਨੂੰ ਲੱਗਦਾ ਇਹਨਾਂ ਨੂੰ ਭਿਉਂ ਕੇ ਰੱਖਣਾ ਪੈਣਾ ਥੋੜ੍ਹੇ ਟਾਈਮ ਲਈ। ਸਾਗ ਆਪਣਾ ਐਨ ਤਿਆਰ ਹੋ ਗਿਆ। ਆਵਾਜ਼ ਸੁਣੋ ਪਹਿਲਾਂ ਸਾਗ ਦੀ, ਜਿੱਦਾਂ ਇੰਡੀਆ ਆਪਣੇ ਚੁੱਲ੍ਹੇ 'ਤੇ ਪਿਆ ਸਾਗ ਇੱਦਾਂ ਰਿੱਝਦਾ ਹੁੰਦਾ ਉੱਦਾਂ ਹੀ ਆ। ਮੈਂ ਦੋ ਤਿੰਨ ਵਾਰੀ ਪਾਣੀ ਪਾ ਕੇ ਰਿਝਾਇਆ ਵਾ। ਉਸ ਤੋਂ ਬਾਅਦ ਹੁਣ ਆਪਣਾ ਹੈਗਾ ਫਾਈਨਲ ਟੱਚ। ਪਹਿਲਾਂ ਤਾਂ ਆਪਾਂ ਪਾਉਣਾ ਵਾ ਆਲਣ, ਫਿਰ ਉਸ ਤੋਂ ਬਾਅਦ ਤੜਕਾ ਵੀ ਇੱਥੇ ਹੀ ਲਾ ਲੈਣਾ। ਧਨੀਆ ਵਾ, ਟਮਾਟਰ ਪਾਵਾਂਗੇ, ਲਸਣ, ਅਦਰਕ, ਹਰੀ ਮਿਰਚ, ਪਿਆਜ਼ ਵੀ ਮੈਂ ਕੱਟ ਲਿਆ ਤੇ ਇੱਥੇ ਹੀ ਆਪਾਂ ਤੜਕਾ ਲਾ ਲੈਣਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਲਣ। ਇੱਕ ਪਾਸੇ ਆਪਾਂ ਪਾ ਲੈਣਾ ਆਲਣ ਤੇ ਇੱਧਰ ਨਾਲ ਹੀ ਮੈਂ ਤੜਕਾ ਲਾਉਣ ਵਾਸਤੇ ਰੱਖਤਾ। ਇਹ ਫਰਾਈ ਪੈਨ ਨਾ ਮੇਰਾ ਜਿਵੇਂ ਕਿ ਕੁਛ ਨਾ ਕੁਛ ਤਲਦੀ ਰਹਿੰਦੀ ਆ ਤੇ ਉਹਦੇ ਕਰਕੇ ਕਾਲਾ ਹੋਇਆ, ਇਸ ਕਰਕੇ ਆਪਾਂ ਇਹਨੂੰ ਚੁੱਲ੍ਹੇ 'ਤੇ ਵਰਤ ਲੈਣਾ ਅੱਜ।
ਤੇ ਇੱਧਰ ਨਾਲ ਹੀ ਤੜਕਾ ਬਣ ਜੂਗਾ ਤੇ ਨਾਲ ਹੀ ਆਪਣਾ ਆਲਣ ਪੈ ਜੂਗਾ ਸਾਗ ਦੇ ਵਿੱਚ। ਮੈਂ ਜਿਹੜਾ ਸਾਗ ਆ ਉਹ ਮੱਧਣੀ ਨਾਲ ਘੋਟਦੀ ਆ, ਇਲੈਕਟ੍ਰੋਨਿਕ ਮਸ਼ੀਨ ਦੇ ਨਾਲ ਨਹੀਂ। ਤੇ ਅੱਜ ਤਾਂ ਆਪਾਂ ਚੁੱਲ੍ਹੇ ਤੇ ਬਣਾਇਆ ਕਰਕੇ ਐਨ ਸਾਰਾ ਘੁਲ ਗਿਆ। ਤੇ ਹੁਣ ਆਪਾਂ ਆਲਣ ਪਾ ਦੇਣਾ ਵਿੱਚ, ਉਹਦੇ ਨਾਲ ਹੋਰ ਵਧੀਆ ਹੋ ਜਾਣਾ ਹੈ। ਉੱਧਰ ਆਪਣਾ ਫਰਾਈ ਪੈਨ ਵੀ ਗਰਮ ਹੋ ਗਿਆ ਤੇ ਉਹ 'ਚ ਆਪਾਂ ਤੇਲ ਪਾਉਂਦੇ, ਨਾਲੇ ਤੜਕਾ ਲਾਉਂਦੇ ਆ। ਸਮੈਲ ਬਹੁਤ ਜ਼ਿਆਦਾ ਵਧੀਆ ਹੁੰਦੀ ਆ, ਬਹੁਤ ਜਿਵੇਂ ਆਪਣਾ ਇੰਡੀਆ ਵਾ, ਇੰਡੀਆ ਸਾਗ ਦੀ ਸਮੈਲ ਹੁੰਦੀ ਉਵੇਂ ਸੇਮ ਆਉਂਦੀ ਆ। ਹਜੇ ਆਪਾਂ ਥੋੜ੍ਹਾ ਹੀ ਘੋਟਿਆ ਤੇ ਤਾਂ ਵੀ ਸਾਰਾ ਐਨ ਘੁਲ ਗਿਆ। ਇਹਦੇ ਨਾਲ ਦੀ ਨਾਲ ਦੀ ਆਪਾਂ ਤੜਕਾ ਵੀ ਲਾ ਲਈਏ। ਤੜਕਾ ਆਪਾਂ ਦੇਸੀ ਘਿਓ ਦਾ ਹੀ ਲਾਉਣਾ ਏ, ਮੇਰਾ ਘਰ ਦਾ ਬਣਾਇਆ ਹੋਇਆ ਦੇਸੀ ਘਿਓ ਆ, ਇਹਦੇ ਹੀ ਆਪਾਂ ਤੜਕਾ ਲਾ ਲੈਣਾ। ਵੀ ਸਾਗ ਦੇਖੋ ਤੁਸੀਂ,
ਤੁਹਾਡਾ ਸੁੱਕ ਜਾਣਾ।
ਥੋੜ੍ਹਾ ਧੂਏ ਦਾ ਕਰਕੇ ਨਾ ਇੰਨਾ ਦਿਸਦਾ ਨਹੀਂ ਗਾ। ਤੇ ਹਜੇ ਮੈਂ ਥੋੜ੍ਹਾ ਜਿਹਾ ਹੋਰ ਇਹਨੂੰ ਘੋਟਣਾ ਵਾ। ਆਪਾਂ ਇਹਦੇ ਵਿੱਚ ਪਾਉਣਾ ਲਸਣ ਅਦਰਕ, ਬਾਕੀ ਥੋੜ੍ਹਾ ਥੋੜ੍ਹਾ ਪਾਇਆ, ਬਾਕੀ ਆਪਣਾ ਸਾਗ ਦੇ ਵਿੱਚ ਪਾਇਆ ਹੀ ਹੋਇਆ। ਉਸ ਤੋਂ ਬਾਅਦ ਆਪਾਂ ਪਾ ਦੇਣੇ ਪਿਆਜ਼, ਹਰੀ ਮਿਰਚ ਤੇ ਟਮਾਟਰ ਪਾਵਾਂਗੇ ਲਾਸਟ 'ਚ। ਬਹੁਤ ਅੱਗ ਤੇਜ਼ ਵਾ, ਬਾਹਲੀ ਤੇਜ਼ ਕਰਤੀ ਅੱਗ ਜੀ ਵੀ ਤੂੰ। ਅੱਗ ਤੇ ਚੀਜ਼ ਬਹੁਤ ਛੇਤੀ ਬਣ ਜਾਂਦੀ ਹੈ, ਗੈਸ ਤੇ ਹਜੇ ਫਿਰ ਵੀ ਟਾਈਮ ਲੱਗਦਾ ਚੀਜ਼ ਬਣਨ।
ਗੈਸ ਤੇ ਵੀ ਅੱਗ ਹੀ ਹੁੰਦੀ।
ਨਹੀਂ, ਉਹ ਜੋ ਵੀ ਗੈਸ ਦੀ ਜਿਹੜੀ ਅੱਗ ਦਾ ਫਰਕ ਹੁੰਦਾ, ਚੁੱਲ੍ਹੇ ਦੀ ਅੱਗ ਦਾ ਫਰਕ ਹੁੰਦਾ।
ਇਹ ਚੁੱਲ੍ਹਾ।
ਹਾਂ, ਦੇਖ ਇਹਦੀ ਆਪਾਂ ਨੂੰ ਇੱਥੋਂ ਤੱਕ ਸੇਕ ਆਉਂਦਾ ਨਾ ਚੁੱਲ੍ਹੇ ਦਾ, ਤੇ ਜਿਹੜਾ ਗੈਸ ਹੁੰਦਾ ਉਹਦਾ ਇੰਨੀ ਦੂਰ ਤੱਕ ਸੇਕ ਨਹੀਂ ਆਉਂਦਾ ਹੁੰਦਾ।
ਹੂੰ। ਕਿਉਂਕਿ ਆ ਸਾਡਾ ਤੜਕੂ ਬਣ ਕੇ ਤਿਆਰ ਹੋ ਗਿਆ।
ਕਭੀ ਤੋਂ ਤੜਕਾ ਆਪਣਾ ਤਿਆਰ ਆ। ਫਰਾਈ ਪੈਨ ਥੋੜ੍ਹਾ ਜਿਹਾ ਆਪਣਾ ਕਾਲਾ ਹੋਇਆ ਹੋਇਆ ਕਿਉਂਕਿ ਤੁਹਾਨੂੰ ਪਤਾ ਚੁੱਲ੍ਹੇ ਤੇ ਤੜਕਾ ਲਾਇਆ ਵਾ।
ਹੁਣ ਅਸੀਂ ਚੱਲਾਂਗੇ ਕੈਨੇਡਾ।
ਹੁਣ ਆਪਾਂ ਆਲਣ ਪਾਇਆ ਵਾ ਸਾਗ ਦੇ ਵਿੱਚ।
ਔਰ
ਥੋੜ੍ਹਾ ਜਿਹਾ ਟਾਈਮ ਆਲਣ ਪਾਉਣ ਤੋਂ ਬਾਅਦ ਸੇਕ ਲਵਾਉਣਾ ਹੁੰਦਾ ਏ। ਇਹਨਾਂ ਨੂੰ ਥੋੜ੍ਹਾ ਸੇਕ ਲਵਾਉਣਾ ਏ, ਲਵਾਉਣਾ ਏ ਸੇਕ।
ਜਿਹੜਾ ਅਸੀਂ ਲਵਾਉਣਾ ਨਹੀਂ, ਕਿਉਂ ਨਹੀਂ ਲਵਾਉਣਾ?
ਸੇਕ ਲਵਾ ਕੇ ਫਿਰ ਇਹਦੇ ਵਿੱਚ ਤੜਕੇ ਦੇ ਵਿੱਚ ਸਾਗ ਪਾਵਾਂਗੇ।
ਮਮਾ, ਇੱਥੋਂ ਮਿੱਟੀ ਲੈ ਗਈ।
ਸਾਗ ਬਣ ਗਿਆ, ਹੁਣ ਆਪਾਂ ਇਹਦੇ ਵਿੱਚ ਪਾਉਣਾ ਧਨੀਆ। ਧਨੀਏ ਦੇ ਨਾਲ ਹੋਰ ਟੇਸਟ ਵਧੀਆ ਹੋ ਜੂ। ਆਪਾਂ ਗੁੰਨਦੇ ਮੱਕੀ ਦਾ ਆਟਾ ਤੇ ਪਾਣੀ ਆਪਾਂ ਪੂਰਾ ਗਰਮ ਪਾਉਣਾ। ਗਰਮ ਹੋਣ ਲਈ ਪਾਣੀ ਰੱਖਤਾ। ਤੇ ਇਹ ਆਟਾ ਜੇ ਆਪਾਂ ਗਰਮ ਗਰਮ ਪਾਣੀ ਨਾਲ ਗੁੰਨਦੇ ਨਾ, ਫਿਰ ਬਹੁਤ ਜ਼ਿਆਦਾ ਸੌਫਟ ਹੋ ਜਾਂਦਾ ਏ। ਉਬਲਦਾ ਉਬਲਦਾ ਪਾਣੀ ਚਾਹੀਦਾ ਆਪਾਂ ਨੂੰ। ਗਰਮ ਗਰਮ ਪਾਣੀ 'ਚ ਆਪਾਂ ਇਹ ਵਾਲਾ ਆਟਾ ਗੁੰਨਣਾ ਵਾ, ਮੱਕੀ ਵਾਲਾ। ਇੱਦਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਟਾ ਵਾ ਇਹਨੂੰ ਮਸਲਣਾ ਹੁੰਦਾ ਏ, ਚੰਗੀ ਤਰ੍ਹਾਂ ਇਹਨੂੰ ਮਸਲ ਲੈਣਾ ਤਾਂ ਕਿ ਨਾ ਮੌਰ ਵੀ ਦੋ ਜੇ ਹੋ ਜੇ ਮੁਲਾਇਮ ਮੁਲਾਇਮ। ਮੈਂ ਕਿਹਾ ਚੱਲ ਰੋਟੀ ਆਪਾਂ ਗੈਸ ਤੇ ਬਣਾ ਲਵਾਂਗੇ, ਪਰ ਜੂਵੀ ਸਾਡਾ ਨਹੀਂ ਮੰਨਿਆ, ਕਹਿੰਦਾ ਮੰਮਾ ਮੈਂ ਤੁਹਾਡੀ ਹੈਲਪ ਕਰਵਾਉਂਗਾ, ਰੋਟੀ ਵੀ ਆਪਾਂ ਚੁੱਲ੍ਹੇ ਤੇ ਲਾਉਂਦੇ ਆ। ਪਰ ਅੱਜ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਇੱਦਾਂ ਲੱਗਾ ਵੀ ਆਪਾਂ ਇੰਡੀਆ ਜਿਵੇਂ ਆਪਣਾ ਚੌਂਕਾ ਚੁੱਲ੍ਹਾ ਹੁੰਦਾ ਉੱਥੇ ਰੋਟੀ ਬਣਾਉਂਦੇ ਆ। ਤੇ ਜਿਹੜੀ ਆਪਣੇ ਕਹਿ ਸਕਦੇ ਚੁੱਲ੍ਹੇ ਦੀ ਰੋਟੀ ਦਾ ਬਹੁਤ ਫਰਕ ਵਾ। ਥੇਲ ਦੇ ਜੁਵੀ ਜੁਵੀ ਰੋਟੀ ਥੇਲਦਾ ਵਾ ਤੇ ਆਪਾਂ ਦੇਸੀ ਘਿਓ ਦੇ ਨਾਲ ਨਾਲ ਰੋਟੀ ਚੋਪੜੀ ਜਾਂਦੇ ਆ।
ਤੇ ਅੱਜ ਬਹੁਤ ਵਧੀਆ ਲੱਗਿਆ। ਮੈਂ ਵੀ ਸੋਚਦੀ ਵੀ ਸਿਆਲੋਂ ਸਿਆਲ ਸਾਡੇ ਲੱਕੜਾਂ ਬਹੁਤ ਹੁੰਦੀਆਂ। ਤੇ ਜੁਬੀ ਨੇ ਵੀ ਕੀ ਕਿਹਾ ਸੀਗਾ, ਦੱਸੀ ਕੀ ਕਰੀਆ ਕਰੀਏ ਆਪਾਂ? ਤੇ ਜੁਬੀ ਵੀ ਮੰਮਾ ਆਪਾਂ ਸਿਆਲੋਂ ਸਿਆਲ ਜਿਹੜੀ ਰੋਟੀ ਆ ਆਪਾਂ ਚੁੱਲ੍ਹੇ ਤੇ ਬਣਾਇਆ ਕਰੀਏ ਡੇਲੀ ਸਬਜ਼ੀ ਰੋਟੀ। ਤੇ ਆਪਾਂ ਦੇਖਦੇ ਆ। ਤੇ ਜੁਬੀ ਦੇ ਲਈ ਤੁਸੀਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਇਹਨੇ ਅੱਜ ਬਹੁਤ ਮਿਹਨਤ ਕੀਤੀ ਆ, ਮੰਮਾ ਦੇ ਨਾਲ ਹੈਲਪ ਕਰਵਾਈ ਆ, ਫੋਨ ਵੀ ਨਹੀਂ ਦੇਖਿਆ, ਟੀਵੀ ਵੀ ਨਹੀਂ ਵੇਖਿਆ, ਥੋੜਾ ਟਾਈਮ ਦੇਖਿਆ, ਥੋੜਾ ਟਾਈਮ ਇਹਨੇ ਟੀਵੀ ਦੇਖਿਆ ਸੀ।
ਗੋਡਾ ਮੱਚ ਗਿਆ।
ਤੇ ਤੁਸੀਂ ਜੁਬੀ ਦੇ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।
ਦੇ ਦੋ।
ਜਿਹੜੀਆਂ ਵੀ ਭੈਣਾਂ ਨੇ ਮੈਨੂੰ ਐਡਵਾਈਸ ਦਿੱਤੀ ਸੀ ਗਰਾਸੀ ਉਹਨਾਂ ਦਾ ਵੀ ਦੀਦੀ ਵੀ ਜੇ ਚੁੱਲ੍ਹੇ ਤੇ ਕੁਛ ਬਣਾਉਣਾ ਤਾਂ ਕੁੱਕਰ ਨੂੰ ਮਿੱਟੀ ਲਾ ਲਓ, ਨਹੀਂ ਕਾਲਾ ਹੋ ਜੂ। ਇਸ ਵਾਰ ਮੈਂ ਮਿੱਟੀ ਲਾਈ ਤੇ ਸੱਚੀ ਕੁੱਕਰ ਉੱਦਾਂ ਦਾ ਉੱਦਾਂ ਹੀ ਸਾਫ਼ ਵਾ। ਸਾਗ ਮੈਂ ਇੱਧਰ ਕੱਢ ਕੇ ਰੱਖ ਦਿੱਤਾ ਸਾਰਾ ਤੇ ਮਿੱਟੀ ਮਿੱਟੀ ਉੱਪਰੋਂ ਲਹਿ ਗਈ ਤੇ ਕੁੱਕਰ ਆਪਣਾ ਉੱਦਾਂ ਹੀ ਚਮਕਦਾ ਹੋ ਗਿਆ ਸਾਰਾ। ਤੇ thank you ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਐਡਵਾਈਸ ਦਿੱਤੀ ਸੀ। ਹੁਣ ਆਪਾਂ ਕਰਦੇ ਆ ਡਿਨਰ। ਜੋ ਵੀ ਤਾਂ ਸਾਗ ਖਾਣ ਵੀ ਲੱਗ ਗਿਆ, ਨਾਲ ਆਪਾਂ ਲਈ ਆ ਥੋੜ੍ਹੀਆਂ ਜਿਹੀਆਂ ਮੂਲੀਆਂ, ਸਾਗ ਵਿੱਚ ਪਾਇਆ ਵਾ ਮੱਖਣ, ਕਿਉਂਕਿ ਆਪਾਂ ਦੇਸੀ ਘਿਓ ਦਾ ਤੜਕਾ ਲਾ ਲਿਆ ਸੀ। ਜੋ ਵੀ ਦੱਸ ਕਿੱਦਾਂ ਬੋਨੋ ਬਣਿਆ? ਹੂੰ ਟੇਸਟੀ ਆ। ਇਹਨੂੰ ਮੂਲੀਆਂ ਵੀ ਬਹੁਤ ਪਸੰਦ ਆਈ, ਸਾਰੀਆਂ ਇੰਡੀਅਨ ਡਿਸ਼ ਖਾ ਲੈਂਦੇ।
ਇਹ ਮੂੰਗਲੀ ਆ।
ਆਹ ਵਾਲੀਆਂ ਮੂਲੀਆਂ,
ਤੇ ਉਹ ਕਿਤੇ ਚੱਕਰ ਨਜ਼ਰ ਚ ਸ਼ਲਗਮ ਹੋਈ।
ਚੁਕੰਦਰ ਨਹੀਂ, ਸ਼ਲਗਮ। ਓਕੇ ਜੀ, ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਜੇਕਰ ਸਾਡੀ ਵੀਡੀਓ ਵਧੀਆ ਲੱਗੂਗੀ ਤਾਂ ਵੀਡੀਓ ਨੂੰ ਲਾਈਕ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਓਕੇ ਜੀ, ਅਰੀਵਦੇਰਚੀ ਜੀ ਸਾਰਿਆਂ ਨੂੰ।